ਦੋਸਤੋ, ਤੁਸੀਂ ਇਹ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਚੀਨ ਅਤੇ ਸਿੰਗਾਪੁਰ ਦੇ ਸ਼ਮਸ਼ਾਨ ਘਾਟਾਂ ਤੇ ਵੱਡੇ ਵੱਡੇ ਮਹਿਲਾਂ ਵਰਗੇ ਘਰਾਂ ਦੇ ਬਾਹਰ ਲੱਗੇ ਹੋਏ ਹਨ ਸਿੱਖਾਂ ਦੇ ਬੁੱਤ। ਚੀਨ ਦੇ ਕਬਰਸਤਾਨਾਂ ਵਿੱਚ ਹਰ ਇੱਕ ਕਬਰ ਦੇ ਦੋਵੇਂ ਪਾਸੇ ਜਾਂ ਫਿਰ ਆਲੇ ਦੁਆਲੇ ਸਿੱਖਾਂ ਦੇ ਬੁੱਤ ਬਣਾਏ ਗਏ ਹਨ। ਕੌਣ ਹਨ ਇਹ ਸਿੱਖ ਤੇ ਇਹਨਾਂ ਦਾ ਕੀ ਇਤਿਹਾਸ ਹੈ? ਇਹ ਚੀਨ ਅਤੇ ਸਿੰਗਾਪੁਰ ਵਿੱਚ ਕਿਵੇਂ ਪਹੁੰਚ ਗਏ ਅਤੇ ਚੀਨੀ ਲੋਕਾਂ ਵੱਲੋਂ ਇਹਨਾਂ ਦੇ ਬੁੱਤ ਆਪਣੀਆਂ ਕਬਰਾਂ ਅਤੇ ਘਰਾਂ ਦੇ ਬਾਹਰ ਕਿਉਂ ਬਣਾਏ ਗਏ ਹਨ? ਇਹ ਪੂਰੀ ਜਾਣਕਾਰੀ ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ, ਜਿਸ ਨੂੰ ਸੁਣ ਕੇ ਤੁਸੀਂ ਵੀ ਆਪਣੇ ਆਪ ਤੇ ਸਿੱਖ ਹੋਣ ਤੇ ਮਾਣ ਮਹਿਸੂਸ ਕਰੋਗੇ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਿੱਖਾਂ ਦੇ ਉੱਚੇ ਸੁੱਚੇ ਕਿਰਦਾਰਾਂ ਦੇ ਚਰਚੇ ਪੂਰੀ ਦੁਨੀਆ ਵਿੱਚ ਫੈਲੇ ਹੋਏ ਹਨ। ਦੁਨੀਆ ਦੇ ਨਕਸ਼ੇ ਤੇ ਕੋਈ ਵੀ ਦੇਸ਼ ਅਜਿਹਾ ਨਹੀਂ ਹੋਵੇਗਾ ਜੋ ਸਿੱਖਾਂ ਦੀ ਬਹਾਦਰੀ ਅਤੇ ਮਰਨ ਮਿਟਣ ਦੇ ਜਜ਼ਬੇ ਬਾਰੇ ਨਾ ਜਾਣਦਾ ਹੋਵੇ। ਚੀਨ ਅਤੇ ਸਿੰਗਾਪੁਰ ਦੇ ਕਬਰਿਸਤਾਨ ਵਿੱਚ ਲੱਗੇ ਸਿੱਖਾਂ ਦੇ ਇਹ ਬੁੱਤ ਕੋਈ ਇੱਕ ਅੱਧਾ ਬੁੱਤ ਨਹੀਂ, ਬਲਕਿ ਪੂਰੇ ਤਿੰਨ ਹਜ਼ਾਰ ਤੋਂ ਵੀ ਵੱਧ ਸਿੱਖਾਂ ਦੇ ਬੁੱਤ ਬਣਾਏ ਗਏ ਹਨ। ਸਿੰਗਾਪੁਰ ਦੇ ਵਿੱਚ ਇੱਕ ਬੁਕਟ ਬਰਾਊਨ ਕਮੈਸਟਰੀ ਨਾਮ ਦੀ ਜਗ੍ਹਾ ਹੈ, ਜਿਸ ਨੂੰ ਬੁਕਟ ਬਰਾਊਨ ਕਬਰਿਸਤਾਨ ਵੀ ਕਹਿ ਸਕਦੇ ਹਾਂ। ਇਸ ਵਿੱਚ ਸਿੱਖਾਂ ਦੇ ਬੁੱਤ ਲੱਗੇ ਹੋਏ ਹਨ। ਇਸ ਤੋਂ ਇਲਾਵਾ ਬਹੁਤ ਸਾਰੇ ਚੀਨੀ ਲੋਕਾਂ ਦੇ ਘਰਾਂ ਦੇ ਬਾਹਰ ਵੀ ਸਿੱਖਾਂ ਦੇ ਬੁੱਤ ਬਣੇ ਹੋਏ ਹਨ। ਇਹ ਕਬਰਿਸਤਾਨ ਦੋ ਸੌ ਦਸ ਏਕੜ ਰਕਬੇ ਵਿੱਚ ਫੈਲਿਆ ਹੋਇਆ ਹੈ, ਜਿੱਥੇ ਇੱਕ ਲੱਖ ਤੋਂ ਵੀ ਵੱਧ ਚੀਨੀ ਲੋਕਾਂ ਨੂੰ ਦਫਨਾਇਆ ਗਿਆ ਸੀ। ਇਹਨਾਂ ਕਬਰਾਂ ਦੇ ਆਲੇ ਦੁਆਲੇ ਸਿੱਖਾਂ ਦੀਆਂ ਮੂਰਤੀਆਂ ਬਣਾਈਆਂ ਹੋਈਆਂ ਹਨ। ਚੀਨ ਦੇ ਲੋਕ ਕੋਈ ਆਮ ਲੋਕ ਨਹੀਂ ਹਨ। ਇਹ ਉੱਨੀਵੀਂ ਸਦੀ ਦੇ ਸਭ ਤੋਂ ਅਮੀਰ ਅਤੇ ਤਾਕਤਵਰ ਲੋਕ ਸਨ, ਜਿਨ੍ਹਾਂ ਦੀਆਂ ਕਬਰਾਂ ਦੇ ਦੁਆਲੇ ਸਿੱਖਾਂ ਦੇ ਬੁੱਤ ਬਣੇ ਹੋਏ ਹਨ। ਹੁਣ ਆਪਾਂ ਗੱਲ ਕਰਾਂਗੇ ਕਿ ਚੀਨ ਦੇ ਲੋਕਾਂ ਦਾ ਸਿੱਖਾਂ ਦੇ ਨਾਲ ਕੀ ਰਿਸ਼ਤਾ ਹੈ, ਕੌਣ ਸਨ ਉਹ ਸਿੱਖ ਜੋ ਚੀਨ ਗਏ ਅਤੇ ਕਿਉਂ ਉਹਨਾਂ ਨੂੰ ਚੀਨ ਵਿੱਚ ਜਾਣਾ ਪਿਆ। ਦੋਸਤੋ, ਇਹ ਗੱਲ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜਿਸ ਵੇਲੇ ਭਾਰਤ ਅੰਗਰੇਜ਼ਾਂ ਦਾ ਗੁਲਾਮ ਸੀ ਤਾਂ ਉਸ ਵਕਤ ਹੋਈ ਪਹਿਲੀ ਅਤੇ ਦੂਜੀ ਵਿਸ਼ਵ ਯੁੱਧ ਵਿੱਚ ਅੰਗਰੇਜ਼ ਪੰਜਾਬ ਵਿੱਚ ਸਿੱਖ ਫੌਜੀਆਂ ਨੂੰ ਭਰਤੀ ਕਰਕੇ ਪਹਿਲੇ ਅਤੇ ਦੂਜੇ ਵਿਸ਼ਵ ਯੁੱਧ ਵਿੱਚ ਲੈ ਕੇ ਜਾਂਦੇ ਸਨ। ਬਰਤਾਨਵੀ ਸਰਕਾਰ ਸਿੱਖਾਂ ਦੀ ਬਹਾਦਰੀ ਬਾਰੇ ਜਾਣਦੀ ਸੀ, ਜਿਸ ਕਾਰਨ ਉਹਨਾਂ ਵੱਲੋਂ ਧੜਾ ਧੜ ਵੱਧ ਤੋਂ ਵੱਧ ਸਿੱਖ ਬ੍ਰਿਟਿਸ਼ ਇੰਡੀਅਨ ਆਰਮੀ ਵਿੱਚ ਸਿੱਖ ਭਰਤੀ ਕੀਤੇ ਗਏ। ਉਸ ਵਕਤ ਜਦੋਂ ਪਹਿਲਾ ਅਤੇ ਦੂਜਾ ਵਿਸ਼ਵ ਯੁੱਧ ਚੱਲ ਰਿਹਾ ਸੀ ਤਾਂ ਇਹਨਾਂ ਪੰਜਾਬ ਤੋਂ ਭਰਤੀ ਕੀਤੇ ਗਏ ਸਿੱਖ ਫੌਜੀਆਂ ਨੂੰ ਅੰਗਰੇਜ਼ਾਂ ਵੱਲੋਂ ਸਭ ਤੋਂ ਪਹਿਲਾਂ ਚੀਨ ਲਿਜਾਇਆ ਗਿਆ ਸੀ ਅਤੇ ਚੀਨ ਤੋਂ ਅਗਾਂਹ ਸਿੱਖ ਹੋਰ ਮੁਲਕਾਂ ਵਿੱਚ ਗਏ ਸਨ। ਚੀਨ ਵਿੱਚ ਸਿੱਖ ਫੌਜੀਆਂ ਦਾ ਸੰਘਾਈ ਸ਼ਹਿਰ ਵਿੱਚ ਬੇਸ ਕੈਂਪ ਬਣਾਇਆ ਹੋਇਆ ਸੀ। ਉਧਰ ਚੀਨ ਉੱਤੇ ਵੀ ਬ੍ਰਿਟਿਸ਼ ਆਪਣਾ ਦਬਦਬਾ ਬਣਾ ਕੇ ਰੱਖਣਾ ਚਾਹੁੰਦੇ ਸਨ। ਚੀਨੀ ਲੋਕ ਵੀ ਆਪਣੀ ਆਜ਼ਾਦੀ ਲਈ ਅੰਗਰੇਜ਼ਾਂ ਵਿਰੁੱਧ ਸੰਘਰਸ਼ ਕਰ ਰਹੇ ਸਨ। ਉਸ ਵਕਤ ਪੰਜਾਬ ਤੋਂ ਚੀਨ ਲਿਆਂਦੇ ਗਏ ਸਿੱਖ ਫੌਜੀਆਂ ਨੂੰ ਪੁਲਿਸ ਦੀ ਨੌਕਰੀ ਚੀਨ ਵਿੱਚ ਦਿੱਤੀ ਜਾਂਦੀ ਸੀ। ਉੱਨੀਵੀਂ ਸਦੀ ਦੀ ਸ਼ੁਰੂਆਤ ਵੇਲੇ ਚੀਨ ਦੇ ਸ਼ਹਿਰ ਸ਼ੰਘਾਈ ਵਿੱਚ ਆਮ ਹੀ ਉੱਚੇ ਉੱਚੇ ਲੰਮੇ ਕੱਦ ਦੇ ਸਿੱਖ ਪੁਲਿਸ ਕਰਮੀ ਦੇਖਣ ਨੂੰ ਮਿਲ ਜਾਂਦੇ ਸਨ। ਚੀਨ ਦੇ ਲੋਕ ਉੱਚੇ ਲੰਮੇ ਸਿਰਾਂ ਤੇ ਪੱਗਾਂ ਬੰਨ੍ਹੀਆਂ ਅਤੇ ਰੋਹਬਦਾਰ ਸਿੱਖ ਫੌਜੀਆਂ ਨੂੰ ਵੇਖ ਕੇ ਦੂਰੋਂ ਹੀ ਪਿਛਾਂਹ ਹਟ ਜਾਂਦੇ ਸਨ। ਦੂਜੇ ਪਾਸੇ ਚੀਨ ਦੀ ਆਪਣੀ ਪੁਲਿਸ ਉਹਨਾਂ ਸਮਿਆਂ ਵਿੱਚ ਰਿਸ਼ਵਤਖੋਰੀ ਲਈ ਪੂਰੀ ਦੁਨੀਆ ਵਿੱਚ ਬਦਨਾਮ ਸੀ। ਬਹੁਤ ਸਾਰੇ ਕ੍ਰਾਈਮ ਚੀਨ ਵਿੱਚ ਵੱਧ ਗਏ ਸਨ, ਪਰ ਜਦੋਂ ਸਿੱਖ ਫੌਜੀ ਗਏ ਤਾਂ ਸਿੱਖਾਂ ਦੀ ਇਮਾਨਦਾਰੀ ਅਤੇ ਦ੍ਰਿੜ ਇਰਾਦੇ ਨਾਲ ਕੰਮ ਕਰਨ ਦੇ ਜਜ਼ਬੇ ਨੂੰ ਵੇਖ ਕੇ ਚੀਨ ਦੇ ਆਮ ਲੋਕ ਸਿੱਖਾਂ ਦੇ ਕਾਇਲ ਹੋ ਗਏ। ਸਿੱਖ ਫੌਜੀਆਂ ਵੱਲੋਂ ਆਮ ਚੀਨੀ ਨਾਗਰਿਕਾਂ ਤੇ ਕੋਈ ਵੀ ਜ਼ੁਲਮ ਨਹੀਂ ਸੀ ਕੀਤਾ ਜਾਂਦਾ ਤੇ ਨਾ ਹੀ ਉਹਨਾਂ ਤੋਂ ਕੋਈ ਰਿਸ਼ਵਤ ਲਈ ਜਾਂਦੀ ਸੀ। ਇਹ ਵੇਖ ਹੌਲੀ-ਹੌਲੀ ਚੀਨੀ ਲੋਕ ਸਿੱਖਾਂ ਦੇ ਮੁਰੀਦ ਹੋ ਗਏ। ਪਹਿਲਾਂ ਪਹਿਲਾਂ ਸਿੱਖ ਫੌਜੀ ਬਰਤਾਨਵੀ ਸਰਕਾਰ ਦੇ ਆਗਿਆਕਾਰ ਸਨ, ਪਰ ਜਦੋਂ ਉਹਨਾਂ ਨੂੰ ਅੰਗਰੇਜ਼ਾਂ ਦੀ ਕੂਟਨੀਤੀ ਬਾਰੇ ਪਤਾ ਲੱਗਾ ਤਾਂ ਹੌਲੀ-ਹੌਲੀ ਸਿੱਖਾਂ ਨੇ ਉਹਨਾਂ ਤੋਂ ਕਿਨਾਰਾ ਕਰ ਲਿਆ। ਜਦੋਂ ਸੰਸਾਰ ਯੁੱਧ ਖਤਮ ਹੋਏ ਤਾਂ ਬਹੁਤ ਸਾਰੇ ਸਿੱਖ ਚੀਨ ਅਤੇ ਸਿੰਗਾਪੁਰ ਟਾਪੂ ਉੱਤੇ ਹੀ ਵਸ ਗਏ। ਕੁਝ ਵਾਪਸ punjab ਆਏ ਤੇ ਕੁਝ ਅਗਾਂਹ ਕੈਨੇਡਾ, ਅਮਰੀਕਾ ਵੱਲ ਨੂੰ ਚਲੇ ਗਏ। ਜਿਹੜੇ ਸਿੱਖ ਚੀਨ ਵਿੱਚ ਵਸ ਗਏ, ਉਹਨਾਂ ਨੂੰ ਹੌਲੀ-ਹੌਲੀ ਚੀਨ ਦੇ ਅਮੀਰ ਘਰਾਣਿਆਂ ਵੱਲੋਂ ਨੌਕਰੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਚੀਨ ਆਪ ਤਾਂ ਛੋਟੇ-ਛੋਟੇ ਕੱਦ ਦੇ ਲੋਕ ਹੁੰਦੇ ਸਨ, ਪਰ ਲੰਮੇ ਕੱਦ ਵਾਲੇ ਸਿੱਖਾਂ ਨੂੰ ਉਹਨਾਂ ਨੇ ਆਪਣੀ ਰੱਖਿਆ ਵਾਸਤੇ ਆਪਣੇ ਸਿਕਿਉਰਿਟੀ ਗਾਰਡ ਦੀ ਨੌਕਰੀ ਤੇ ਰੱਖ ਲਿਆ। ਵੱਡੀਆਂ-ਵੱਡੀਆਂ ਕੰਪਨੀਆਂ, ਬੈਂਕਾਂ ਅਤੇ ਅਮੀਰ ਘਰਾਣਿਆਂ ਵੱਲੋਂ ਸਿੱਖਾਂ ਦੀ ਇਮਾਨਦਾਰੀ ਤੇ ਭਰੋਸਾ ਕਰਕੇ ਉਹਨਾਂ ਤੇ ਵਿਸ਼ਵਾਸ ਕੀਤਾ ਜਾਂਦਾ ਸੀ। ਜਿੱਥੇ ਕੋਈ ਇੱਕ ਵੀ ਸਿੱਖ ਖੜ੍ਹਾ ਹੁੰਦਾ ਸੀ ਤਾਂ ਕਿਸੇ ਚੀਨੀ ਬੰਦੇ ਦੀ ਹਿੰਮਤ ਨਹੀਂ ਸੀ ਹੁੰਦੀ ਕਿ ਕੋਈ ਲੁੱਟ ਖੋਹ ਕਰ ਲਵੇ ਜਾਂ ਕੋਈ ਅਪਰਾਧ ਕਰ ਲਵੇ। ਚੀਨ ਤੋਂ ਹੀ ਅਗਾਂਹ ਬਹੁਤ ਸਾਰੇ ਸਿੱਖ ਸਿੰਗਾਪੁਰ ਵਿੱਚ ਚਲੇ ਗਏ, ਕਿਉਂਕਿ ਸਿੰਗਾਪੁਰ ਵਿੱਚ ਵੀ ਬਹੁਤੇ ਚੀਨੀ ਹੀ ਰਹਿੰਦੇ ਸਨ। ਇੱਕ ਸਮਾਂ ਐਸਾ ਵੀ ਆਇਆ ਜਦੋਂ ਕਿਸੇ ਅਮੀਰ ਚੀਨੀ ਕੋਲ ਕੋਈ ਇੱਕ ਜੇ ਸਿੱਖ ਬਾਡੀਗਾਰਡ ਹੁੰਦਾ ਸੀ ਤਾਂ ਉਹ ਆਪਣੇ ਆਪ ਤੇ ਬੜਾ ਫਖਰ ਮਹਿਸੂਸ ਕਰਦਾ ਸੀ ਕਿ ਮੈਂ ਇੱਕ ਬਹਾਦਰ ਕੌਮ ਦੇ ਸਿੱਖ ਨੂੰ ਆਪਣੀ ਹਿਫਾਜ਼ਤ ਵਾਸਤੇ ਰੱਖਿਆ ਹੋਇਆ ਹੈ। ਚੀਨੀ ਲੋਕ ਸਿੱਖਾਂ ਦੀ ਮੌਜੂਦਗੀ ਵਿੱਚ ਆਪਣੇ ਆਪ ਨੂੰ ਇੰਨਾ ਸੁਰੱਖਿਅਤ ਮਹਿਸੂਸ ਕਰਦੇ ਸਨ ਕਿ ਜਦੋਂ ਵੀ ਕੋਈ ਅਮੀਰ ਘਰਾਣੇ ਦਾ ਕੋਈ ਚੀਨੀ ਨਾਗਰਿਕ ਮਰਦਾ ਸੀ ਤਾਂ ਉਸ ਦੀ ਆਖਰੀ ਇੱਛਾ ਹੁੰਦੀ ਸੀ ਕਿ ਮੇਰੀ ਕਬਰ ਦੇ ਆਲੇ ਦੁਆਲੇ ਵੀ ਸਿੱਖਾਂ ਦੇ ਬੁੱਤ ਬਣਾ ਦਿੱਤੇ ਜਾਣ, ਤਾਂ ਜੋ ਮਰਨ ਤੋਂ ਬਾਅਦ ਵੀ ਉਸ ਦੀ ਹਿਫਾਜ਼ਤ ਕਰ ਸਕਣ। ਚੀਨੀ ਲੋਕ ਇਹ ਮੰਨਦੇ ਸਨ ਕਿ ਸਿੱਖ ਜਿੰਨੀ ਸਾਡੀ ਸੁਰੱਖਿਆ ਇਸ ਦੁਨੀਆ ਵਿੱਚ ਕਰਦੇ ਹਨ, ਜਦੋਂ ਅਸੀਂ ਮਰ ਕੇ ਦੂਜੀ ਦੁਨੀਆ ਵਿੱਚ ਜਾਵਾਂਗੇ ਤਾਂ ਉੱਥੇ ਵੀ ਇਹ ਸਾਡੀ ਰੱਖਿਆ ਕਰਨਗੇ। ਇਸ ਤੋਂ ਬਾਅਦ ਹੌਲੀ-ਹੌਲੀ ਇਹ ਰਿਵਾਜ ਹੀ ਬਣ ਗਿਆ ਕਿ ਚੀਨ ਅਤੇ ਸਿੰਗਾਪੁਰ ਦੇ ਵਿੱਚ ਜਦੋਂ ਵੀ ਕੋਈ ਅਮੀਰ ਘਰਾਣੇ ਦਾ ਬੰਦਾ ਮਰਦਾ ਤਾਂ ਉਸ ਦੀ ਕਬਰ ਦੇ ਆਲੇ-ਦੁਆਲੇ ਸਿੱਖ ਫੌਜੀਆਂ ਦੇ ਬੁੱਤ ਬਣਾ ਦਿੱਤੇ ਜਾਂਦੇ। ਜੇਕਰ ਕੋਈ ਸਿੱਖ ਫੌਜੀ ਵੀ ਮਰਦਾ ਸੀ ਤਾਂ ਚੀਨੀ ਲੋਕ ਉਸ ਦਾ ਬੁੱਤ ਵੀ ਆਪਣੇ ਘਰ ਦੇ ਬਾਹਰ ਬਣਾ ਲੈਂਦੇ ਸਨ ਕਿ ਫਿਰ ਕੀ ਹੋਇਆ ਜੇ ਇਹ ਜਿੰਦਾ ਨਹੀਂ ਹੈ, ਇਹ ਮਰ ਕੇ ਵੀ ਸਾਡੀ ਰੱਖਿਆ ਕਰੇਗਾ। ਇਸੇ ਕਰਕੇ ਅੱਜ ਸਿੰਗਾਪੁਰ ਦੇ ਬੰਕਟ ਬਰਾਊਨ ਕਬਰਿਸਤਾਨ ਵਿੱਚ ਹਰ ਦੂਜੀ ਕਬਰ ਤੇ ਸਿੱਖਾਂ ਦੇ ਬੁੱਤ ਬਣੇ ਹੋਏ ਹਨ ਤੇ ਚੀਨ ਅਤੇ ਸਿੰਗਾਪੁਰ ਵਿੱਚ ਬਹੁਤ ਸਾਰੇ ਅਜਿਹੇ ਘਰ ਹਨ ਜਿਨ੍ਹਾਂ ਦੇ ਬਾਹਰ ਸਿੱਖ ਸਿਕਿਉਰਿਟੀ ਗਾਰਡਾਂ ਦੇ ਬੁੱਤ ਬਣਾਏ ਗਏ ਹਨ।
ਉੱਨੀਵੀਂ ਸਦੀ ਵਿੱਚ ਇਹਨਾਂ ਸਿੱਖਾਂ ਨੂੰ ਜੁਗਾਸ ਕਹਿੰਦੇ ਸਨ, ਜਿਸ ਦਾ ਭਾਵ ਹੈ ਸਿਕਿਉਰਿਟੀ ਗਾਰਡ। ਚੀਨ ਦੀ ਅੱਜ ਦੀ ਪੀੜ੍ਹੀ ਵੀ ਇਹ ਵਿਸ਼ਵਾਸ ਕਰਦੀ ਹੈ ਕਿ ਇਹ ਸਿੱਖ ਫੌਜੀਆਂ ਦੇ ਬੁੱਤ ਅੱਜ ਵੀ ਸਾਡੇ ਪੂਰਵਜਾਂ ਦੀ ਹਿਫਾਜ਼ਤ ਕਰ ਰਹੇ ਹਨ, ਇਸੇ ਕਰਕੇ ਅੱਜ ਵੀ ਇਹਨਾਂ ਬੁੱਤਾਂ ਨੂੰ ਸੰਭਾਲਿਆ ਹੋਇਆ ਹੈ। ਅਜਿਹੀ ਹੀ ਇੱਕ ਕਹਾਣੀ ਚੀਨ ਵਿੱਚ ਅੱਜ ਵੀ ਬੜੀ ਮਸ਼ਹੂਰ ਹੈ ਕਿ ਚੀਨ ਵਿੱਚ ਇੱਕ ਕਾਫੀ ਅਮੀਰ ਵਪਾਰੀ ਹੁੰਦਾ ਸੀ, ਜਿਸ ਦੀ ਜਵਾਨ ਧੀ ਦਾ ਕਤਲ ਹੋ ਜਾਂਦਾ। ਜਦੋਂ ਉਹ ਕੁੜੀ ਨੂੰ ਦਫਨਾਇਆ ਜਾਂਦਾ ਤਾਂ ਉਹਦੀ ਕਬਰ ਤੇ ਵੀ ਦੋ ਸਿੱਖਾਂ ਦੇ ਬੁੱਤ ਬਣਾ ਦਿੱਤੇ ਜਾਂਦੇ ਹਨ। ਇਸੇ ਦੌਰਾਨ ਇੱਕ ਰਾਤ ਉਸ ਲੜਕੀ ਦੇ ਕਾਤਲ ਕਬਰਿਸਤਾਨ ਵਿੱਚ ਆਉਂਦੇ ਹਨ ਤੇ ਉਹਦੀ ਕਬਰ ਪੁੱਟ ਕੇ ਲਾਸ਼ ਕੱਢਣ ਦੀ ਕੋਸ਼ਿਸ਼ ਕਰਦੇ ਹਨ, ਪਰ ਸਵੇਰੇ ਉਹ ਕਾਤਲ ਕਬਰ ਦੇ ਕੋਲ ਹੀ ਲੋਕਾਂ ਵੱਲੋਂ ਬੇਹੋਸ਼ ਪਏ ਮਿਲਦੇ ਹਨ। ਜਦੋਂ ਉੱਥੇ ਪੁਲਿਸ ਬੁਲਾਈ ਜਾਂਦੀ ਤਾਂ ਪੁਲਿਸ ਉਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕਰਦੀ ਹੈ ਕਿ ਤੁਸੀਂ ਰਾਤ ਬੇਹੋਸ਼ ਕਿਉਂ ਹੋ ਗਏ, ਤਾਂ ਉਹ ਦੋਵੇਂ ਕਾਤਲ ਪੁਲਿਸ ਕੋਲ ਬਿਆਨ ਦਰਜ ਕਰਵਾਉਂਦੇ ਹਨ ਕਿ ਜਦੋਂ ਅਸੀਂ ਕਬਰ ਪੁੱਟ ਰਹੇ ਸਾਂ ਤਾਂ ਦੋ ਲੰਮੇ ਲੰਮੇ ਪੱਗਾਂ ਵਾਲੇ ਬੰਦਿਆਂ ਨੇ ਆ ਕੇ ਸਾਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਫਿਰ ਅਸੀਂ ਬੇਹੋਸ਼ ਹੋ ਗਏ। ਇਹ ਚੀਨ ਦੇ ਲੋਕ ਅੱਜ ਵੀ ਮੰਨਦੇ ਹਨ ਕਿ ਅੱਜ ਵੀ ਸਿੱਖਾਂ ਵੱਲੋਂ ਸਾਡੀ ਰੱਖਿਆ ਕੀਤੀ ਜਾ ਰਹੀ ਹੈ। ਇੱਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਕਹਾਣੀਆਂ ਸਿੱਖਾਂ ਨਾਲ ਚੀਨ ਵਿੱਚ ਜੁੜੀਆਂ ਹੋਈਆਂ ਹਨ। ਸੋ ਇਹ ਸੀ ਚੀਨ ਅਤੇ ਸਿੰਗਾਪੁਰ ਦੇ ਕਬਰਿਸਤਾਨ ਅਤੇ ਘਰਾਂ ਦੇ ਬਾਹਰ ਲੱਗੇ ਸਿੱਖਾਂ ਦੇ ਬੁੱਤਾਂ ਦਾ ਇਤਿਹਾਸ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।